ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਆਂ ਮੇਰੇ ਦਾਦੀ ਜੀ ਦੇ ਪੇਕੇ। ਉੱਥੇ ਇਹਨਾਂ ਦੇ ਹੈਗਾ ਜੇ ਵਿਆਹ, ਭਰਾ ਦੇ ਮੁੰਡੇ ਦੇ ਅਗਾਂਹ ਮੁੰਡੇ ਦਾ ਵਿਆਹ ਆ ਤੇ ਉੱਥੇ ਚੱਲੇ ਆਂ ਅਸੀਂ ਵਿਆਹ। ਗੱਲ ਕਰਦੀ ਵੀ ਡੈਡੀ ਦੇ ਅੱਜ ਨਾਨਕੇ ਚੱਲੇ ਆਂ, ਡੈਡੀ ਜੀ ਆ ਬਾਹਰ ਤੇ ਮੈਂ ਆਇਆ ਸੀ ਛੁੱਟੀ ਤੇ ਅੱਜ ਡੈਡੀ ਦੇ ਨਾਨਕੇ ਚੱਲੇ ਆਂ ਵਿਆਹ ਵੇਖਣ। ਤੇ ਬੱਚਿਆਂ ਨੂੰ ਵੀ ਅੱਜ ਨਾਲੇ ਏਦਾਂ ਈ ਆਨੇ ਬਹਾਨੇ ਈ ਆ ਕਿ ਆਨੇ ਬਹਾਨੇ ਬੱਚਿਆਂ ਨੂੰ ਵੀ ਵਿਆਹ ਵਿਖਾ ਦਿੰਨੇ ਆਂ, ਏਦਾਂ ਈ ਆ। ਹੈਂ ਅੰਸ਼ਦੀਪ? ਕਿੱਥੇ ਵਿਆਹ ਵੇਖਣਾ ਅੱਜ, ਫਿਰ ਪਕੌੜੇ ਸ਼ਕੌੜੇ ਖਾਣੇ ਆ ਲੱਗਦਾ। ਦੰਦ ਦੁੰਦ ਤਿੱਖੇ ਕਰ ਲਏ ਅਸੀਂ। ਠੀਕ ਆ, ਚਲੋ। ਹੋਰ ਸੁਣਾਓ ਤੁਸੀਂ ਕਿੱਦਾਂ, ਠੀਕ ਠਾਕ ਜੀ? ਵੀਡੀਓ ਬੜੀਓ ਬਣਾਉਣ ਦਾ ਹੁਣ ਮੇਰਾ ਵੀ ਏਡਾ ਇੰਟਰਸਟ ਜਿਹਾ ਜਿੱਦਾਂ ਘਟਦਾ ਜਾਣ ਡਿਆ ਵਾ। ਤੁਸੀਂ ਦੱਸੋ ਕਮੈਂਟ ਕਰਕੇ ਕਿੱਦਾਂ ਇੰਟਰਸਟ ਨੂੰ ਬਰਕਰਾਰ ਰੱਖੀਏ ਜਾਂ ਮੰਨ ਲਓ ਕਰ ਦਈਏ ਫਿਨਿਸ਼ ਕੰਮ ਨੂੰ। ਵੀਡੀਓ ਬਣਾਉਣੀ ਸੌਖੀ ਨਹੀਂ ਆ, ਜਿੱਦਾਂ ਮੰਨ ਲਓ ਵੀ ਇਹ ਵੇਖਣਾ ਪੈਂਦਾ ਆਸਾ ਪਾਸਾ ਵੀ ਕਿਤੇ ਵੀਡੀਓ ਬਣਾਉਣ ਦਾ ਹੈਗਾ ਸਬੱਬ ਕਿ ਨਹੀਂ ਹੈਗਾ, ਹੈ ਨਾ। ਨਾਲੇ ਕਿਸੇ ਵੇਲੇ ਏਦਾਂ ਹੁੰਦਾ ਵਾ ਵੀ ਵੀਡੀਓ ਈ ਬਣਾਉਂਦੇ ਰਹੀਦਾ ਵਾ, ਫੈਮਿਲੀ ਨੂੰ ਟਾਈਮ ਜਿਹੜਾ ਬਹੁਤ ਘੱਟ ਮਿਲਦਾ ਆ। ਤੇ ਉਹ ਬੱਚੇ ਮੇਰੇ ਆ ਗਏ ਆ ਓਏ। ਹਾਂਜੀ ਬੱਚਾ ਪਾਰਟੀ, ਤੁਹਾਡਾ ਪਰਸ ਕਿੱਥੇ ਆ? ਓ ਰਹਿਮਤ, ਰਹਿਮਤ, ਤੇਰਾ ਪਰਸ ਕਿੱਥੇ ਆ? ਇੱਧਰ, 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 ਇੱਧਰ। ਭੱਜ ਗਿਆ ਓਏ। ਕੁਛ ਨਹੀਂ। ਆ ਮੇਰਾ ਵੱਡਾ ਪੁੱਤ ਆ। ਹੈਂ? ਉਹ ਮੇਰਾ ਛੋਟਾ ਪੁੱਤ। ਇੱਧਰ ਆਓ, ਇੱਧਰ ਆਓ, ਇੱਧਰ ਆਓ ਭੱਜ ਕੇ। ਇੱਧਰ ਆਓ, ਇੱਧਰ, ਇੱਧਰ ਆਓ, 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 ਆਓ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਦੋ। ਇਹ ਸਤਿ ਸ਼੍ਰੀ ਅਕਾਲ ਬੜੀ ਸੋਹਣੀ ਕਰਦਾ ਵਾ। ਕਰ ਦੋ ਸਤਿ ਸ਼੍ਰੀ ਅਕਾਲ। ਤੁਹਾਡਾ ਪਰਸ ਕਿੱਥੇ ਆ? ਆਈਓ ਪਰਸ ਨਿੱਕੇ ਬੱਚੇ ਦਾ ਵਿੱਚ। ਪਾਪਾ। ਹੈਲੋ। ਚਲੋ ਬਿਠਾਉਂਦੇ ਆ। ਅੱਜ ਨਾ ਕੀ ਹੋਇਆ ਵੀ ਜਦੋਂ ਆਪਾਂ ਰਹੀਦਾ ਨਾ ਕਿਤੇ ਬਾਹਰ ਅੰਦਰ, ਅਸੀਂ ਉੱਥੇ ਮੰਨ ਲਓ ਵੀ ਪਟਕਾ ਈ ਬੰਨ੍ਹਦੇ ਆਂ। ਤੇ ਪੱਗ ਬੰਨ੍ਹਣ ਡਿਆ ਤੇ ਜਿੱਦਾਂ ਵਲ ਜਿਹਾ, ਵਲ ਜਿਹਾ, ਚਲੋ ਚਲੋ ਠੀਕ ਆ, ਪਰ ਇਹ ਆ ਵੀ ਥੋੜ੍ਹੀ ਜਿਹੀ اوہ گل جیہی نہیں بندی۔ ਪਹਿਲੀ ਵਾਰੀ ਪੱਗ ਬੱਧੀ ਅੱਜ 3-4 ਮਹੀਨੇ ਮਤਲਬ ਵੀ ਆਣ ਕੇ, ਜਦੋਂ ਡੇਲੀ ਬੰਨ੍ਹੀਏ ਪੱਗ, ਜਿੱਦਾਂ ਕਹਿੰਦੇ ਰਿਆਜ਼ ਜਿਹਾ ਹੋ ਜਾਂਦਾ ਆ ਤੇ ਫਿਰ ਵਧੀਆ ਬੱਝਣ ਲੱਗ ਜਾਂਦੀ ਆ। ਇੱਧਰ ਆਓ ਮੇਰਾ ਪੁੱਤ, ਆ ਜਾਓ, ਕੱਪੜੇ ਨਾ ਗੰਦੇ ਕਰਿਓ। ਆ ਸਪੀਡਾਂ ਵੇ, ਸਪੀਡਾਂ ਵੇ, ਸਪੀਡਾਂ, ਆਹਾ ਹਾ ਹਾ। ਵੇਖ ਵੇਖ ਆਉਂਦਾ। ਆ ਜਾ, ਆ ਜਾ, ਆ ਜਾ, ਹੌਲੀ, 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 ਹੌਲੀ। ਡਿੱਗਣਾ ਨਹੀਂ ਮੇਰਾ।
ਬਟਰਫਲਾਈ।
ਆ ਗਿਆ, ਆ ਗਿਆ ਓਏ ਸ਼ੇਰੂ ਪੁੱਤ ਆ ਗਿਆ ਓਏ ਸ਼ੇਰੂ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਲਿਆ ਤੇਰੀ ਵੀਡੀਓ। ਇੱਥੇ ਖੜੋ ਦੋਵੇਂ ਭੈਣਾਂ। ਇੱਥੇ ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਸੋਹਣੇ ਪੁੱਤ, ਸੋਹਣੇ, ਸੋਹਣੇ। ਕਿਹਦਾ ਪੁੱਤ ਵਾ?
ਪਾਪਾ ਦਾ।
ਤੂੰ ਕਿਹਦਾ ਵਾ?
ਪਾਪਾ।
ਓ ਵੈਰੀ ਗੁੱਡ। ਵੇ, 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 ਮਜ਼ੇ ਕਰਨ ਡੀਆਂ, ਮਜ਼ੇ ਪੂਰੇ। ਹਾਂਜੀ, ਉਹ ਗੱਲ ਕਰਨ ਡਿਆ ਸੀ, ਪੱਗ ਤੀਜੇ ਚਾਂਸ ਜਾ ਕੇ ਪੂਣੀ ਕਰਕੇ ਫਿਰ ਮਾੜੀ ਮੋਟੀ ਠੀਕ ਠਾਕ ਬੱਝੀ ਆ। ਤੇ ਭੁੱਲ ਜਾਂਦਾ ਆ ਚੇਤਾ, ਡੇਲੀ ਬੰਨ੍ਹੀ ਆ ਤੇ ਥੋੜ੍ਹਾ ਹੋ ਜਾਂਦਾ ਆ। ਹੋਰ ਸੁਣਾਓ ਮੇਰਾ ਵੀਰ, ਕਿੱਦਾਂ, ਠੀਕ ਠਾਕ? ਬਾਕੀ ਕੁਦਰਤ ਵੇਖੋ, ਬਹੁਤ ਵਧੀਆ ਮੌਸਮ ਆ ਜਿਹੜਾ ਫਰਵਰੀ ਮਹੀਨੇ ਦਾ ਮੌਸਮ ਆ, ਮੈਨੂੰ ਬੜਾ ਵਧੀਆ ਲੱਗਦਾ। ਮੈਂ ਇਸ ਮਹੀਨੇ 'ਚ ਉੱਦਾਂ ਛੁੱਟੀ ਘੱਟ ਈ, ਜਨਵਰੀ 'ਚ, ਫਰਵਰੀ 'ਚ ਤੇ ਆਉਣ ਦੀ ਇੱਛੁਕ ਹੁੰਦਾ ਆ ਵੀ ਫਰਵਰੀ 'ਚ ਆਵਾਂ ਤੇ, ਪਰ ਜਨਵਰੀ ਮਹੀਨੇ ਦੇ ਵਿੱਚ ਦਿਨ ਬੜੇ ਕਲੋਜ਼ ਹੁੰਦੇ ਆ, ਇੱਕ ਛੋਟੇ ਦਿਨ ਹੁੰਦੇ ਆ ਤੇ ਧੁੰਦਾਂ ਬੜੀਆਂ ਪੈਂਦੀਆਂ ਵਾ, ਕਿਤੇ ਜਾਇਆ ਆਇਆ ਨਹੀਂ ਜਾਂਦਾ। ਤੇ ਆਪਣਾ ਜਦੋਂ ਬੰਦਾ ਛੁੱਟੀ ਆਇਆ ਹੁੰਦਾ ਤੇ ਸਾਡਾ ਤੇ ਇਹ ਹੁੰਦਾ ਵੀ ਘੁੰਮੀਏ ਫਿਰੀਏ, ਹਨਾ, ਤੇ ਨਾ ਧੁੱਪ ਚੜ੍ਹਦੀ ਆ। ਤੇ ਉੱਦਾਂ ਆਉਂਦਾ ਮੈਂ ਵੱਡੇ ਦਿਨਾਂ ਦੇ ਵਿੱਚ, ਜਿੱਦਾਂ ਜੂਨ ਜੁਲਾਈ ਦੇ ਵਿੱਚ। ਮੇਰੀ ਨਹੀਂ ਪਤੇ ਖਰਾਬ ਹੋਈ। ਠੀਕ ਆ। ਲਓ ਜੀ, ਬੀਬੀ ਹੁਣ ਪੱਕੇ ਪੈਰੀਂ ਚੱਲੀ ਲੱਗਦਾ ਇਹਨੇ। ਜਾਂ, ਜਾਂ, ਚੱਲ ਵਿਆਹ ਆ, ਵਿਆਹ ਵੀ ਆ। ਰੱਖ ਬੀਬੀ ਇਹਦੇ ਵਿੱਚ। ਬੀਬੀ, ਕਿਹਦਾ ਵਿਆਹ ਵਾ? ਮੈਨੂੰ ਤੇ ਰਿਸ਼ਤਾ ਨਹੀਂ ਦੱਸਣ ਆਇਆ।
ਹੈਂ?
ਕਿਹਦਾ ਵਿਆਹ, ਕਿਹਦਾ ਵਾ?
ਅੱਗੇ ਦੇ ਮੁੰਡੇ ਦਾ ਜੀ।
ਹਾਂ, ਸ਼ੱਬੇ ਦੇ ਮੁੰਡੇ ਦਾ ਵਾ। ਵੇਖੀਂ ਪਰਾਂ ਹੋ ਜਾ ਮਾੜਾ ਜਿਹਾ। ਗੋਰਾ, ਗੋਰਾ।
ਆ ਵੀ ਇਹ ਯੂਜ਼ ਨਹੀਂ ਕਰਨਾ?
ਇਹ ਜੇ ਲੋੜ ਪਊਗੀ ਫਿਰ ਐਮਰਜੈਂਸੀ, ਨਹੀਂ ਪੈਣੀ ਲੋੜ।
ਓਕੇ, ਠੀਕ ਹੈ। ਤੁਸੀਂ ਕੀ ਬੋਲਣਾ ਚਾਹੋਗੇ ਕੁਛ?
ਹਾਂਜੀ, ਅੱਜ ਆਪਾਂ ਚੱਲੇ ਆਂ ਬੀਬੀ ਦੇ ਪੇਕੇ।
ਮੈਂ ਕਹਿੰਦੀ ਰਹਿੰਦੀ ਸੀ ਪੇਕੇ, ਬੀਬੀ ਦੇ ਪੇਕੇ ਵੇਖ ਲੈ।
ਚਲੋ ਆ ਜਾਓ।
ਤੁਸੀਂ ਬਹੋ ਅੱਗੇ। ਲਾ ਲਓ ਜਿੰਦੇ ਕੁੰਡੇ। ਆ ਬੀਬੀ ਨੂੰ ਬਿਠਾ ਸੁੱਖ। ਰੱਖਣਾ ਤੇ ਨਹੀਂ ਮੰਮੀ ਤੁਸੀਂ ਕੁਛ ਵਿੱਚ? ਮੰਮੀ ਲਾਉਣ ਡਈ ਆ ਜਿੰਦੇ ਕੁੰਡੇ। ਸਾਡਾ ਹਾਲ ਵੇਖੋ ਕਿੱਦਾਂ ਵਾ, ਤਿਆਰ ਹੋ ਗਿਆ ਵਾ, ਵਧੀਆ ਲੱਗਦਾ ਏ। ਉੱਪਰ ਦੀ ਲੁੱਕ ਵੀ ਤੁਹਾਨੂੰ ਵਿਖਾਉਣਾ ਆ, ਇਦਾਂ ਅਜੇ ਖਲਾਰਾ ਪਿਆ ਵਾ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਬੱਚਿਓ, ਬਹਿ ਜਾਓ। ਆਹ ਜੇ ਉੱਪਰ ਦੀ ਲੁੱਕ। ਬੀਬੀ, ਇੱਧਰ ਤੂੰ ਨਾਲ ਹੋ ਜਾ ਬਾਰੀ ਵਾਲੇ ਬੰਨੇ ਨਾ। ਪਤਾ ਕਿਉਂ, ਮਤਲਬ ਘਬਰਾਹਟ ਘਬਰੂਹਟ ਹੁੰਦੀ ਨਾ।
ਤੂੰ ਸੈਂਟਰ 'ਚ ਹੋ ਜਾ ਪੁੱਤ। ਤੂੰ ਸੈਂਟਰ 'ਚ ਹੋ ਜਾ ਪੁੱਤ।
ਚਲੋ।
ਚੱਲ ਕੋਈ ਨਹੀਂ ਆ, ਬਹਿਣਾ ਹੀ ਆ।
ਸੁੱਖ ਇੱਧਰ। ਪੁੱਤਾ, ਤੁਸੀਂ ਕੀ ਕਰਨ ਡਏ? ਚੱਲੀਏ?
ਇੱਕ ਮਿੰਟ ਅੰਸ਼, ਮੈਨੂੰ ਆ ਲੈਣ ਦੇ।
ਚੱਲੀਏ? ਪਤਾ ਇਹਨੂੰ ਤੁਸੀਂ ਹੱਥ ਨਾਲ। ਵਾਹਿਗੁਰੂ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉੱਠਦੀ ਲੱਗਦੀ ਤੇ ਨਹੀਂ ਗੱਡੀ?
ਮਹਾਰਾਜ ਚੜ੍ਹਦੀ ਕਲਾ।
ਵੇਖ ਸੁੱਖ ਉਹਨੂੰ, ਉਹ
ਗਾਈ ਨਾ ਉੱਠ ਕੇ ਉਹ ਉਤਰ ਕੇ ਕਰਾਂ ਮੈਂ ਉਧਰ ਨੂੰ।
ਇਹ ਦੋ ਵੀ ਬੈਠੇ।
ਵੱਛੀ।
ਰਿੱਤੀ ਰਹਿਮਤ ਕਿੱਥੇ ਚੱਲਿਆ ਤੂੰ? ਵਿਆਹ ਚੱਲਿਆ। ਵਿਆਹ।
ਉੱਥੇ ਰੱਖਿਆ ਕਰ।
ਛੱਡ ਦੇ।
ਚਲੋ ਠੀਕ ਆ ਜੀ, ਉੱਥੇ ਜਾ ਕੇ ਨਹੀਂ ਆਪਾਂ ਹੁਣ ਵੀਡੀਓ ਬਣਾਉਣੀ ਤੇ ਇੱਥੇ ਦੀ ਬਣਾ ਲੈਂਦੇ ਆ ਅਸੀਂ ਪਿੰਡ ਦੀ।
ਨਾ।
ਆਹ ਮੇਰੀ ਬਹਿ ਗਈ ਪਿੱਛੇ ਫੈਮਿਲੀ ਸਾਰੀ, ਦਾਦੀ, ਮੰਮੀ ਤੇ ਮੇਰੀ ਵਾਈਫ ਤੇ ਮੇਰੇ ਬੱਚੇ। ਇਹ ਬੱਚਾ ਬਹੁਤ ਸ਼ੈਤਾਨੀ ਕਰ ਰਿਹਾ ਵਾ, ਉਹ ਬੱਚਾ ਪਿੱਛੇ ਬਹਿ ਗਿਆ ਵਾ।
ਮੇਰਾ ਪੁੱਤ ਬੈਠਾ ਸੱਤਾ ਪੁੱਤ।
ਆ ਜਾ ਮੇਰਾ ਪਿੰਡ ਵੇਖ ਲਾ, ਥੋੜੀ ਜਿਹੀ ਪਿੰਡ ਦੀ ਕਲਿੱਪ ਬਣਾ ਲੈਂਦੇ ਆ ਤੇ ਬਾਕੀ ਅਸੀਂ ਬਣਾਵਾਂਗੇ ਆਣ ਕੇ। ਇਹ ਕੀ ਆ? ਕਿੱਧਰੋਂ ਦੀ ਚੱਲੀਏ?
ਇਧਰੋਂ ਦੀ।
ਹੈਂ,
ਇਧਰੋਂ ਦੀ।
ਜਿੱਧਰੋਂ ਦੀ ਤੈਨੂੰ ਸਹੀ ਹੈ।
ਇਧਰੋਂ ਦੀ।
ਇੱਧਰੋਂ ਦੀ ਚੱਲ ਜਾਂਦੇ ਚੱਲ।
ਮੈਂ ਵੀ
ਬਹਿ ਜਾ ਪੁੱਤਰ।
ਚਲੋ ਠੀਕ ਆ ਜੀ, ਬਾਕੀ ਮਿਲਦੇ ਆ ਤੁਹਾਨੂੰ ਕਿਤੇ, ਜੇ ਕਿਤੇ ਮਿਲਿਆ ਸ਼ਾਰਟ ਜਿਹਾ ਤੇ ਬਣਾਵਾਂਗੇ ਕੋਈ। ਬਾਕੀ ਬੋਲ ਦੋ ਮੰਮੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਬਾਏ ਬਾਏ, ਫੇਰ ਮਿਲਦੇ ਆ।
ਸਤਿ ਸ੍ਰੀ ਅਕਾਲ, ਬਾਏ ਬਾਏ।
ਹਾਂ ਸੁੱਖ ਤੂੰ ਵੀ ਬੋਲ।
ਹਾਂਜੀ, ਬਾਏ ਬਾਏ, ਅੱਗੇ ਜਾ ਕੇ ਤੁਹਾਨੂੰ ਮਿਲਦੇ ਆ ਘਰੇ।
ਹਾਂ, ਮੈਂ ਇੱਕ ਗੱਲ ਹੋਰ ਕਹਿਣੀ ਸੀ, ਮੇਰਾ ਐਡਾ ਮਿਲਣ ਵਰਤਣ ਯਾਰੀ ਦੋਸਤੀ ਦੇ ਵਿੱਚ ਹੈ ਨਹੀਂ ਆ। ਮੇਰਾ ਜੋ ਕੁਛ ਵੀ ਆ ਮੇਰੀ ਫੈਮਿਲੀ ਆ, ਮਾਂ ਪਿਓ, ਭੈਣ ਭਰਾ ਜਿਹੜੇ ਮੇਰੇ, ਹਨਾ। ਬਾਕੀ ਜੇ ਕਿਸੇ ਰਿਸ਼ਤੇਦਾਰ ਨੂੰ ਆਪਾਂ ਕਹੀਏ ਵੀ ਵੀਡੀਓ ਦੇ ਵਿੱਚ ਆਓ, ਹਨਾ, ਅਗਲੇ ਕੋਈ ਵੀ ਲਾ ਲਓ, ਐਨੀਵੇਅਰ, ਕਿਸੇ ਨੂੰ ਮੈਂ ਡੈਡੀਕੇਟ ਨਹੀਂ ਕੋਈ ਚੀਜ਼ ਕਰ ਰਿਹਾ। ਮੰਨ ਲਓ ਇਹ ਚੀਜ਼ਾਂ ਹੁੰਦੀਆਂ ਜਿੱਦਾਂ ਕਿਸੇ ਦੇ ਨਾਲ ਆਪਾਂ ਮੇਲ ਮਿਲਾਪ ਦੇ ਨਾਲ ਵੀਡੀਓ ਬਣਦੀ ਆ ਨਾ, ਤੇ ਕਿਸੇ ਨੂੰ ਆਪਾਂ ਫੋਰਸ ਨਹੀਂ ਕਰ ਸਕਦੇ ਵੀ ਤੁਸੀਂ ਸਾਡੀ ਵੀਡੀਓ, ਅਗਲਾ ਆਬਜੈਕਸ਼ਨ ਵੀ ਕਰ ਸਕਦਾ ਵਾ ਵੀ ਯਾਰ ਤੂੰ ਮੇਰੀ ਵੀਡੀਓ ਕਾਹਦੀ ਬਣਾ ਰਿਹਾ ਹਨਾ। ਉਸ ਟਾਈਮ ਤੇ ਉਹ ਨਹੀਂ ਕਹੇਗਾ ਵੀ ਤੂੰ ਮਤਲਬ ਵੀ ਵੀਡੀਓ ਬਣਾ ਰਿਹਾ ਜਾਂ ਕਿੱਦਾਂ ਵੀ ਆ, ਪਰ ਕਿਸੇ ਵੇਲੇ ਆਬਜੈਕਸ਼ਨ ਕਰ ਸਕਦਾ ਵੀ ਮਤਲਬ ਵੀਡੀਓ ਨਹੀਂ ਬਣਾਉਣੀ ਚਾਹੀਦੀ, ਅਨੁਮਤੀ ਤੋਂ ਬਗੈਰ ਵੀਡੀਓ ਕਿਸੇ ਦੀ ਨਹੀਂ ਬਣਾਉਣੀ ਚਾਹੀਦੀ, ਇਹ ਵੀ ਇੱਕ ਪੁਆਇੰਟ ਆ। ਬਾਕੀ ਮੇਰੀ ਫੈਮਿਲੀ ਮੇਰਾ ਸਾਥ ਦਿੰਦੀ ਆ ਤੇ ਮੈਂ ਆਪਣੇ ਪਰਿਵਾਰ ਦੀ ਜੀਆਂ ਦੀ ਹੀ ਵੀਡੀਓ ਬਣਾਉਂਦਾ ਆ। ਬਾਕੀ ਚੜ੍ਹਦੀ ਕਲਾ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ। ਅੱਲਾ ਸਭ ਕਰਦੀ ਬੰਦ, ਮੰਮੀ ਨੇ ਪਿੱਛੇ ਫੜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਵੇਖ ਆਏ ਆ ਵਿਆਹ ਤੇ ਉੱਥੇ ਵੀਡੀਓ ਬਣਾਉਣ ਦਾ ਸਬੱਬ ਨਹੀਂ ਬਣਿਆ ਤੇ ਇੱਥੇ ਆਣ ਕੇ ਤੇ ਹੁਣ ਆਹ ਮੇਰਾ ਪੁੱਤ ਬੈਠਾ ਵਾ ਨਿੰਮੋ ਝਾਣਾ। ਕਿੱਥੋਂ ਆਇਆ ਮੇਰਾ ਪੁੱਤ? ਚੀਜੀ ਖਾਧੀ ਸੀ ਅੱਜ? ਚੀਜੀ ਖਾਧੀ ਸੀ? ਠੀਕ ਆ।
ਕੀ ਲਾਉਣ ਡੇ? ਸੂਈਆਂ ਕਲਿੱਪ ਲਾਉਣ ਡੇ। ਹਾਂ ਮੰਮੀ, ਤੁਸੀਂ ਦੱਸੋ।
ਬਹੁਤ ਵਧੀਆ ਕਿ ਚੜ੍ਹਦੀ ਕਲਾ।
ਹਾਂ ਹਾਂ, ਜਾਣਾ ਹੁਣ ਫੇਰ?
ਆ ਗਏ ਖਾ ਪੀ ਕੇ ਵਿਆਹ ਵੇਖ ਕੇ। ਨਹੀਂ, ਹੁਣ ਕੀ ਜਾਣਾ ਪੁੱਤ, ਹੁਣ ਹੀ ਬਸ ਠੀਕ ਆ, ਵਧੀਆ ਹੋ ਗਿਆ।
ਚੱਲ ਠੀਕ, ਓਕੇ, ਚਲੋ ਠੀਕ ਆ ਜੀ। ਅੱਜ ਦਾ ਵਲੌਗ ਇੱਥੇ ਤੱਕ ਹੀ। ਕੋਈ ਨਹੀਂ, ਹੌਲੀ ਹੌਲੀ ਸਟਾਰਟ ਕਰਦੇ ਹਾਂ, ਕਿਉਂਕਿ ਮੇਰਾ ਜੀ ਨਹੀਂ ਸੀ ਕਰਦਾ ਆਪਣਾ ਹੀ ਬਣਾਉਣ ਦਾ। ਤੇ ਵੀਰ ਭਰਾਵਾਂ ਨੇ ਕਿਹਾ ਵੀ ਚੱਲ ਕੋਈ ਨਹੀਂ, ਡੀਮੋਟੀਵੇਟ ਨਹੀਂ ਹੋਣਾ, ਬਣਾਇਆ ਕਰ। ਕੋਸ਼ਿਸ਼ ਕਰ ਰਿਹਾ ਵਾਂ ਦੁਬਾਰਾ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।